ਚੰਡੀਗੜ੍ਹ ਦੇ ਮਸ਼ਹੂਰ ਐਲਾਂਟੇ ਮਾਲ ਦੇ ਵਿੱਚ Toy Train ਦੇ ਨਾਲ ਇੱਕ ਹਾਦਸਾ ਵਾਪਰਦਾ ਤੇ ਗਿਆਰਾਂ ਸਾਲ ਦੇ ਬੱਚੇ ਦੀ ਜਾਨ ਚਲੀ ਜਾਂਦੀ ਹੈ। ਟ੍ਰੇਨ ਦੇ ਲਾਸਟ ਵਾਲੇ ਡੱਬੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਸ਼ਹਿਬਾਜ਼ ਸਵਾਰ ਸੀ। ਇਸੇ ਦੌਰਾਨ ਇੱਕ ਲਾਪਰਵਾਹੀ ਕਰਕੇ ਜਿਹੜਾ ਕਿ ਹਾਦਸਾ ਵਾਪਰਦਾ ਹੈ ਅਤੇ ਸ਼ਹਿਬਾਜ਼ ਇਸੇ ਡੱਬੇ ਦੇ ਵਿੱਚੋਂ ਬਾਹਰ ਨਿਕਲਦਾ ਹੈ ਤੇ ਉਸ ਦਾ ਸਿਰ ਫਰਸ਼ ਤੇ ਜਾ ਟਕਰਾਉਂਦਾ, ਜਿਸ ਕਰਕੇ ਉਸ ਦੇ ਹੈਡ ਇੰਜਰੀਜ਼ ਹੁੰਦੀ ਹੈ।
अभी इसमें हमने एफ I R कर दिया, उसके ड्राइवर को अरेस्ट कर दिया।
ਚੰਡੀਗੜ੍ਹ ਦੇ ਮਸ਼ਹੂਰ ਐਲਾਂਟੇ ਮਾਲ ਦੇ ਵਿੱਚ Toy Train ਦੇ ਨਾਲ ਇੱਕ ਹਾਦਸਾ ਵਾਪਰਦਾ ਤੇ ਗਿਆਰਾਂ ਸਾਲ ਦੇ ਬੱਚੇ ਦੀ ਜਾਨ ਚਲੀ ਜਾਂਦੀ ਹੈ। ਇਹ ਉਹੀ ਜਿਹੜੀ ਟ੍ਰੇਨ ਹੈਗੀ ਹੈ Toy Train, ਜੋ ਇਸ ਸਮੇਂ ਚੰਡੀਗੜ੍ਹ ਦੇ ਇੰਡਸਟਰੀਅਲ ਏਰੀਆ ਫੇਸ ਵਨ ਦੇ ਵਿੱਚ ਜਿਹੜਾ ਕਿ ਪੁਲਿਸ ਸਟੇਸ਼ਨ ਹੈ, ਉੱਥੇ ਇਸ ਟ੍ਰੇਨ ਨੂੰ ਜ਼ਬਤ ਕਰਕੇ ਲਿਆਂਦਾ ਗਿਆ। ਸਭ ਤੋਂ ਪਹਿਲਾਂ ਤਸਵੀਰਾਂ ਦੇਖੋ ਕਿ ਇਹ Toy Train ਹੈ ਅਤੇ ਜਦੋਂ ਵੀ ਕੋਈ ਐਲਾਂਟੇ ਮਾਲ ਦੇ ਵਿੱਚ ਘੁੰਮਣ ਆਉਂਦਾ ਤੇ ਇਹ ਕਾਰਟੂਨ ਟ੍ਰੇਨ ਬੱਚਿਆਂ ਦੀ ਪਹਿਲੀ ਪਸੰਦ ਹੁੰਦੀ ਹੈ। ਨਵਾਂ ਸ਼ਹਿਰ ਦਾ ਇੱਕ ਪਰਿਵਾਰ ਵੀ ਇਸੇ ਟ੍ਰੇਨ ਦੇ ਵਿੱਚ ਜਿਹੜਾ ਕਿ ਆਪਣੇ ਬੱਚੇ ਨੂੰ ਰਾਈਡ ਕਰਵਾਉਣ ਦੇ ਲਈ ਜਿਹੜਾ ਕਿ ਉਹ ਯਤਨ ਕੀਤੇ ਹੈਗੇ ਤੇ ਟੋਏ ਦੇ ਟ੍ਰੇਨ ਦੇ ਵਿੱਚ ਜਦੋਂ ਬੱਚੇ ਨੂੰ ਰਾਈਡ ਲਈ ਸੀ ਤਾਂ ਇਹ ਉਸ ਦੀ ਆਖਰੀ ਰਾਈਡ ਸਾਬਤ ਹੋਈ ਹੈ, ਕਿਉਂਕਿ ਸ਼ਹਿਬਾਜ਼ ਜੋ ਕਿ ਮਹਿਜ਼ ਗਿਆਰਾਂ ਸਾਲ ਦਾ ਸੀ, ਇਸ Toy Train ਦੇ ਵਿੱਚ ਹਾਦਸੇ ਦਾ ਸ਼ਿਕਾਰ ਹੁੰਦਾ ਹੈ ਤੇ ਉਸ ਦੀ ਜਾਨ ਚਲੀ ਜਾਂਦੀ ਹੈ। ਇਸ ਟ੍ਰੇਨ ਦੇ ਲਾਸਟ ਵਾਲੇ ਡੱਬੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਸ਼ਹਿਬਾਜ਼ ਸਵਾਰ ਸੀ ਅਤੇ ਇਹਦਾ ਟ੍ਰੇਨ ਸੀ ਪੂਰਾ ਜਿਹੜਾ ਕਿ ਮਾਲ ਦੇ ਵਿੱਚ ਰਾਊਂਡ ਲਗਾ ਰਹੀ ਸੀ ਤੇ ਇਸੇ ਦੌਰਾਨ ਇੱਕ ਲਾਪਰਵਾਹੀ ਕਰਕੇ ਜਿਹੜਾ ਕਿ ਹਾਦਸਾ ਵਾਪਰਦਾ ਹੈ ਅਤੇ ਸ਼ਹਿਬਾਜ਼ ਇਸੇ ਡੱਬੇ ਦੇ ਵਿੱਚੋਂ ਬਾਹਰ ਨਿਕਲਦਾ ਹੈ ਤੇ ਉਸ ਦਾ ਸਿਰ ਫਰਸ਼ ਤੇ ਜਾ ਟਕਰਾਉਂਦਾ, ਜਿਸ ਕਰਕੇ ਉਸ ਦੇ ਹੈਡ ਇੰਜਰੀਜ਼ ਹੁੰਦੀ ਹੈ ਤੇ ਤੁਰੰਤ ਸ਼ਹਿਬਾਜ਼ ਨੂੰ ਜਿਹੜਾ ਕਿ ਬੱਤੀ ਹਸਪੀਟਲ ਵਿੱਚ ਲਿਜਾਇਆ ਜਾਂਦਾ, ਜਿੱਥੇ ਕਿ ਆਖਰਕਾਰ ਉਸਨੇ ਦਮ ਤੋੜ ਦਿੱਤਾ ਹੈ। ਹੁਣ ਇਸ ਮਾਮਲੇ ਦੇ ਵਿੱਚ ਜਿਹੜਾ ਕਿ ਪੁਲਿਸ ਦੇ ਵੱਲੋਂ ਐਕਸ਼ਨ ਲਿਆ ਗਿਆ ਤੇ ਇਸ ਟ੍ਰੇਨ ਨੂੰ ਜੋ ਚਲਾ ਰਿਹਾ ਸੀ ਚਾਲਕ ਸੌਰਵ, ਉਸ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ ਅਤੇ ਨਾਲ ਹੀ ਇਹ ਇਸ ਕੰਪਨੀ ਦੇ ਜਿਹੜਾ ਕਿ ਇਸ ਨੂੰ ਆਪਰੇਟ ਕਰਦੇ ਸੀ, ਐਲਾਂਟੇ ਮਾਲ ਦੇ ਵਿੱਚ ਇਸ ਪੂਰੇ ਸਿਸਟਮ ਨੂੰ ਆਪਰੇਟ ਕਰਦੇ ਹੈਗੇ ਨੇ, ਉਹਨਾਂ ਦੇ ਖਿਲਾਫ ਵੀ ਲਾਪਰਵਾਹੀ ਅਤੇ ਗੈਰ ਇਰਾਦਤਨ ਹੱਤਿਆ ਦਾ ਮਾਮਲਾ ਦਰਜ ਕੀਤਾ ਗਿਆ। ਸੋ ਕਾਬਲੇ ਜ਼ਿਕਰ ਹੈ ਕਿ ਆਖਰਕਾਰ ਨਵਾਂ ਸ਼ਹਿਰ ਦਾ ਇੱਕ ਪਰਿਵਾਰ ਜੋ ਕਿ ਆਪਣੇ ਚਾਚੇ ਦੇ ਪਰਿਵਾਰ ਦੇ ਨਾਲ ਘੁੰਮਣ ਆਇਆ ਸੀਗਾ ਅਤੇ ਇਸੇ ਦੌਰਾਨ ਤੇਜਿੰਦਰਪਾਲ ਸਿੰਘ ਦਾ ਬੇਟਾ ਅਤੇ ਉਸ ਦਾ ਚਚੇਰਾ ਭਰਾ ਨਵਦੀਪ ਸਿੰਘ ਦੇ ਜਿਹੜੇ ਬੇਟੇ ਨੇ, ਦੋ ਬੱਚੇ ਸੀ, ਇਸ ਟ੍ਰੇਨ ਦੇ ਵਿੱਚ ਰਾਈਡ ਲੈ ਰਹੇ ਸਨ ਅਤੇ ਇਸ ਦੌਰਾਨ ਜਿਹੜਾ ਕਿ ਇਹ ਟ੍ਰੇਨ ਰਾਊਂਡ ਘੁੰਮਦੀ ਹੈਗੀ ਹੈ, ਮਾਲ ਦਾ ਚੱਕਰ ਲਗਾਉਂਦੀ, ਸੈਕਿੰਡ ਫਲੋਰ ਦੀ ਇਹ ਜਿਹੜੀ ਘਟਨਾ ਦੱਸੀ ਜਾ ਰਹੀ ਹੈ ਕਿ ਇਸ ਦੌਰਾਨ ਜਿਹੜਾ ਕਿ ਇਹ ਡੱਬਾ ਹੈਗਾ ਲਾਸਟ ਵਾਲਾ, ਜਿਸ ਦੇ ਵਿੱਚ ਸ਼ਹਿਬਾਜ਼ ਸਵਾਰ ਹੁੰਦਾ ਹੈ, ਦੇਖ ਸਕਦੇ ਹੋ ਕਿ ਇਹ ਜਿਹੜਾ ਡੱਬਾ ਹੈਗਾ ਉਹ ਅਨਬੈਲੈਂਸ ਹੁੰਦਾ ਅਤੇ ਉਹ ਪਲਟ ਜਾਂਦਾ ਹੈ ਅਤੇ ਇਸ ਦੌਰਾਨ ਜਿਹੜਾ ਕਿ ਘਟਨਾਕ੍ਰਮ ਵਾਪਰਦਾ, ਜਿਸ ਕਰਕੇ ਸ਼ਹਿਬਾਜ਼ ਦੇ ਜਿਹੜੇ ਕਿ ਸਿਰ ਦੇ ਉੱਪਰ ਗੰਭੀਰ ਸੱਟ ਲੱਗਦੀ ਹੈ ਤੇ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਆਖਰਕਾਰ ਉਸ ਦੀ ਜਿਹੜੀ ਜਾਨ ਚਲੀ ਗਈ ਹੈ। ਹਾਲਾਂਕਿ ਇਹ ਜਿਹੜੀ ਘਟਨਾ ਹੈਗੀ ਹੈ ਉਹ ਬਾਈ ਜੂਨ ਦੀ ਦੱਸੀ ਜਾ ਰਹੀ ਹੈ, ਪਰ ਸਵੇਰੇ ਸ਼ਹਿਬਾਜ਼ ਜਿਹੜੀ ਕਿ ਮੌਤ ਹੋਣ ਤੋਂ ਬਾਅਦ ਹੁਣ ਇਸ ਟ੍ਰੇਨ ਨੂੰ ਪੁਲਿਸ ਦੇ ਵੱਲੋਂ ਜ਼ਬਤ ਕੀਤਾ ਗਿਆ। ਇਹ ਤੁਹਾਨੂੰ ਇੱਕ ਹੋਰ ਗ- ਵੱਡੀ ਚੀਜ਼ ਦਿਖਾਵਾਂਗੇ। ਕੈਮਰਾ ਪਰਸਨ ਮੋਹਨ ਨੂੰ ਕਹੂੰਗਾ ਕਿ ਅੰਦਰੋਂ ਦਿਖਾਇਆ ਜਾਵੇ ਕਿ ਕਿਸ ਤਰ੍ਹਾਂ ਦੇ ਨਾਲ ਇਸ ਟੋਏ ਟ੍ਰੇਨ ਦੇ ਵਿੱਚ ਕੋਈ ਵੀ ਸੇਫਟੀ ਦਾ ਇੰਤਜ਼ਾਮ ਨਹੀਂ ਹੈ। ਨਾ ਤਾਂ ਇੱਥੇ ਹੁਕਸ ਨੇ ਜਿਸ ਨਾਲ ਬੱਚੇ ਜਿਹੜੇ ਕਿ ਰਾਈਡ ਲੈਂਦੇ ਸਮੇਂ ਉਹਨੂੰ ਫੜ ਸਕਣ, ਨਾ ਹੀ ਕੋਈ ਸੇਫਟੀ ਵਰਲਡ ਦਾ ਇੱਥੇ ਰੱਖਿਆ ਪਰ ਜਿਹੜਾ ਕਿ ਉਹ ਅ, ਕੋ- ਸਾਨੂੰ ਕੁਝ ਵੀ ਨਜ਼ਰ ਆ ਰਿਹਾ। ਸੇਫਟੀ ਨੂੰ ਲੈ ਕੇ ਇੱਕ ਵੱਡੀ ਜਿਹੜੀ ਲਾਪਰਵਾਹੀ ਇਸ ਟ੍ਰੇਨ ਦੇ ਵਿੱਚ ਵੀ ਦੇਖਣ ਨੂੰ ਮਿਲੀ ਹੈ। ਨਾ ਤਾਂ ਇੱਥੇ ਸੀਟ ਬੈਲਟ ਹੈ ਜਿਸ ਨੂੰ ਕਿ ਬੱਚੇ ਜਦੋਂ ਰਾਈਡ ਲੈਂਦੇ ਨੇ, ਬੱਚਿਆਂ ਨੂੰ ਜਿਹੜਾ ਕਿ ਲਗਾਈ ਜਾ ਸਕੇ ਸੀਟ ਬੈਲਟ, ਤਾਂ ਕਿ ਕੋਈ ਵੀ ਜੇਕਰ ਰਫ਼ਤਾਰ ਤੇਜ਼ ਹੁੰਦੀ ਹੈ ਜਾਂ ਕੁਝ ਹੋਰ ਅਣਸੁਖਾਵੀਂ ਘਟਨਾ ਵਾਪਰਦੀ ਤਾਂ ਬੱਚੇ ਨਾਲ ਕੋਈ ਜਿਹੜੀ ਹੈ ਮਿਸ ਹੈਪਨਿੰਗ ਨਾ ਹੋਵੇ ਜਾਂ ਫਿਰ ਬੱਚੇ ਦੀ ਅ, ਬੱਚੇ ਨੂੰ ਕੋਈ ਨੁਕਸਾਨ ਨਾ ਹੋਵੇ। ਤੇ ਨਾ ਹੀ ਇੱਥੇ ਕੋਈ ਹੁਕਸ ਨੇ ਤਾਂ ਕਿ ਜਿਹੜੇ ਬੱਚੇ ਰਾਈਡ ਲੈਂਦੇ ਸਮੇਂ ਹੁਕਸ ਨੂੰ ਜਿਹੜਾ ਗ੍ਰਿਪ ਕਰ ਸਕਣ ਅਤੇ ਆਪਣੇ ਆਪ ਨੂੰ ਸੁਰੱਖਿਅਤ ਕਰ ਸਕਣ। ਇਹ ਇੱਕ ਇੱਕ ਡੱਬੇ ਦੇ ਵਿੱਚ ਹੀ ਨਹੀਂ, ਸਗੋਂ ਜਿੰਨੇ ਵੀ ਤੁਸੀਂ ਡੱਬੇ ਦੇਖੋਗੇ ਇਸ ਟ੍ਰੇਨ ਦੇ, ਸਾਰਿਆਂ ਦੇ ਵਿੱਚ ਹੀ ਤੁਹਾਨੂੰ ਸੁਰੱਖਿਆ ਦੇ ਨੂੰ ਲੈ ਕੇ ਜਿਹੜੇ ਕਿ ਇੰਤਜ਼ਾਮ ਨਾ ਕਾਫੀ ਨਜ਼ਰ ਆਉਣਗੇ। ਕਿਸੇ ਵੀ ਡੱਬੇ ਦੇ ਵਿੱਚ ਕੋਈ ਸੇਫਟੀ ਬੈਲਟ ਨਹੀਂ ਹੈ, ਨਾ ਹੀ ਇੱਥੇ ਹੁਕਸ ਨੇ ਜਿਸ ਨੂੰ ਬੱਚੇ ਅ, ਫੜ ਸਕਣ। ਸੋ ਇਸ ਤਰ੍ਹਾਂ ਦੇ ਨਾਲ ਜਦੋਂ ਲਾਪਰਵਾਹੀ ਦਾ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਫਿਰ ਪੁਲਿਸ ਹਰਕਤ ਦੇ ਵਿੱਚ ਆਈ ਹੈਗੀ ਹੈ ਤੇ ਹੁਣ ਟ੍ਰੇਨ ਦਾ ਜਿਹੜਾ ਕਿ ਚਾਲਕ ਸੀਗਾ ਅ, ਸੌਰਵ, ਉਸ ਦੇ ਖਿਲਾਫ ਅਤੇ ਜਿਹੜਾ ਕਿ ਪੂਰੇ ਸਿਸਟਮ ਨੂੰ ਆਪਰੇਟ ਕਰ ਰਹੇ ਸੀਗੇ ਉਸ ਮਾਲਕ ਦੇ ਖਿਲਾਫ ਗੈਰ ਇਰਾਦਤਨ ਅਤੇ ਲਾਪਰਵਾਹੀ ਦਾ ਮਾਮਲਾ ਦਰਜ ਕੀਤਾ ਗਿਆ ਹੈ। ਕਾਬਿਲੇ ਜ਼ਿਕਰ ਹੈ ਕਿ ਇਹ ਜਿਹੜੀ ਘਟਨਾ ਹੈਗੀ ਹੈ ਬਾਈ ਤਰੀਕ ਦੀ ਹੈ ਤੇ ਅੱਜ ਬੱਚੇ ਦੀ ਮੌਤ ਹੋ ਜਾਂਦੀ ਹੈ। ਹਸਪਤਾਲ ਦੇ ਵਿੱਚ ਉਸਨੇ ਦਮ ਤੋੜਿਆ ਹੈ ਅਤੇ ਹੁਣ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਇਸ ਮਾਮਲੇ ਨੂੰ ਲੈ ਕੇ ਪੁਲਿਸ ਅਫਸਰਾਂ ਦਾ ਕੀ ਕਹਿਣਾ, ਆਓ ਗੱਲਬਾਤ ਕਰਦੇ ਹਾਂ। ਸੋ ਚੰਡੀਗੜ੍ਹ ਦੇ ਐਲਾਂਟੇ ਮਾਲ ਦੇ ਵਿੱਚ ਵਾਪਰੇ ਹਾਦਸੇ ਨੂੰ ਲੈ ਕੇ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਗਿਆ, ਇਸ ਸੰਬੰਧੀ ਗੱਲਬਾਤ ਕਰਾਂਗੇ। ਇੰਸਪੈਕਟਰ ਊਸ਼ਾ ਰਾਣੀ ਮੌਜੂਦ ਨੇ। ਮੈਮ, ਕਦੋਂ ਦਾ ਇਹ ਹਾਦਸਾ ਤੇ ਕੀ ਐਕਸ਼ਨ ਹੈ ਹੁਣ ਇਸ ਮਾਮਲੇ ਦੇ ਵਿੱਚ?
ये हादसा अपना सैटरडे का है, अ, करीब साढ़े नौ बजे, और इसमें अ, बच्चा उसे Toy Train से गिर गया, उसके नीचे प्रेस हो गया।
ਹੂੰ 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 हम्म
ड्यूरिंग ट्रीटमेंट उसकी डेथ हो गई है और अभी इसमें हमने एफ आई आर कर दिया, ड- उसके ड्राइवर को अरेस्ट कर लिया है।
हम्म तो किस किस के खिलाफ एफ आई आर हुई है?
अभी बाई नेम एफ आई आर हुई है, उसके जो ड्राइव कर रहा था इसका ऑपरेटर, उसके खिलाफ जी।
ओके, सौरभ। हम्म और जो कंपनी ऑपरेट करती है उसके खिलाफ भी?
सॉरी, अभी ड्यूरिंग इन्वेस्टिगेशन देखते हैं जिसका भी रोल होगा।
हम्म मैम, अगर सी सी टी वी अगर देखा जाए तो कुछ आपको ऐसा नजर आया कि जो नेग्लिजेंसी हो गई, ਅਣਗਹਿਲੀ ਹੋਵੇ?
ये ड्यूरिंग इन्वेस्टिगेशन पता चलेगा जी।
ਹੂੰ ਮੈਮ, ਇੱਥੇ ਟ੍ਰੇਨ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਸੇਫਟੀ ਦਾ ਕੋਈ ਇੰਤਜ਼ਾਮ ਹੈ ਨਹੀਂਗਾ, ਨਾ ਤੇ ਤੇ ਸੀਟ ਬੈਲਟ ਹੈਗੀਆਂ ਨੇ ਤੇ ਨਾ ਹੀ ਹੁਕਸ ਹੈਗੇ ਨੇ ਜਿਹਨੂੰ ਬੱਚੇ ਫੜ ਸਕਣ।
ये अ, अभी देखते इसमें जो भी इन्वेस्टिगेशन के दौरान जिसकी भी गलती सामने आएगी, सभी पे जो भी होगी कार्रवाई अमल में लाई जाएगी।
ਹੂੰ ਹੂੰ तो मैम, I P C ਦੇ ਅੰਡਰ ਸੈਕਸ਼ਨ ਕੌਣ ਸੇ?
तीन सौ चार ए, तीन सौ चार ए में पर्चा दर्ज हुआ है जी।
ਹਾਂਜੀ, ਓਕੇ, thank you.
Okay.
ਸੋ ਤਿੰਨ ਸੌ ਚਾਰ ਇਹਦੇ ਤਹਿਤ ਜਿਹੜਾ ਕਿ ਮਾਮਲਾ ਦਰਜ ਕੀਤਾ ਗਿਆ। ਇਹ ਇੱਕ ਵਾਰ ਫਿਰ ਤੋਂ ਤੁਹਾਨੂੰ ਦਿਖਾਵਾਂਗੇ, ਇਹ ਉਹੀ ਜਿਹੜਾ ਡੱਬਾ ਹੈਗਾ ਟ੍ਰੇਨ ਦਾ ਲਾਸਟ ਵਾਲਾ, ਜੋ ਕਿ ਪਲਟ ਜਾਂਦਾ ਹੈ ਅਤੇ ਇਸੇ ਡੱਬੇ ਦੇ ਵਿੱਚ ਸੌਰਵ ਸਵਾਰ ਜਿਹੜਾ, ਸੋਰੀ ਮਾਫ ਕਰਨਾ, ਕਿ ਜਿਹੜਾ ਸ਼ਹਿਬਾਜ਼ ਹੈ ਉਹ ਬੱਚਾ ਸਵਾਰ ਸੀਗਾ। ਗਿਆਰਾਂ ਸਾਲ ਦੀ ਉਮਰ ਦੱਸੀ ਜਾ ਰਹੀ ਹੈ ਤੇ ਬੱਚਾ ਜਿਹੜਾ ਕਿ ਇਸ ਟ੍ਰੇਨ ਤੋਂ ਡੱਬੇ ਤੋਂ ਪਲਟਣ ਤੋਂ ਬਾਅਦ ਜਿਹੜਾ ਕਿ ਫਰਸ਼ ਦੇ ਉੱਪਰ ਉਸਦੀ ਜਿਹੜਾ ਕਿ ਸਿਰ ਵੱਜਦਾ ਤੇ ਗੰਭੀਰ ਜ਼ਖਮੀ ਹੋ ਜਾਂਦਾ ਹੈ ਅਤੇ ਇਸੇ ਦੌਰਾਨ ਜਿਹੜਾ ਕਿ ਉਸ ਨੂੰ ਹਸਪਤਾਲ ਲਿਜਾਇਆ ਗਿਆ ਹੈ, ਜਿੱਥੇ ਕਿ ਡਾਕਟਰਾਂ ਦੇ ਵੱਲੋਂ ਅੱਜ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਹੁਣ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਅਤੇ ਨਾਲ ਹੀ ਜਿਹੜਾ ਕਿ ਇਸ ਟ੍ਰੇਨ ਦਾ ਚਾਲਕ ਸੀਗਾ ਸੌਰਵ, ਉਸ ਨੂੰ ਅਰੈਸਟ ਕਰ ਲਿਆ ਗਿਆ ਹੈ ਅਤੇ ਨਾਲ ਹੀ ਜਿਹੜੇ ਕਿ ਕੰਪਨੀ ਨੂੰ ਠੇਕਾ ਦਿੱਤਾ ਗਿਆ ਉਸ ਦੇ ਮਾਲਕ ਦੇ ਖਿਲਾਫ ਵੀ ਜਿਹੜਾ ਕਿ ਗੈਰ ਇਰਾਦਤਨ ਤੇ ਲਾਪਰਵਾਹੀ ਦਾ ਮਾਮਲਾ ਦਰਜ ਕੀਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਪਰਿਵਾਰ ਨੂੰ ਕਦੋਂ ਤੱਕ ਇਨਸਾਫ ਮਿਲਦਾ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।